ਮੈਂ ਇੱਥੇ ਇੱਕ ਗੱਲ ਕਹਿਣੀ ਚਾਹਣਾ ਵੀ ਜੋ ਤਰਨ ਸ਼ਰਮੇ ਨੂੰ ਨੌਕਰੀ ਮਿਲੀ ਆ ਉਹ ਨੌਕਰੀ ਨਹੀਂ ਉਹ ਸਰਕਾਰ ਨੇ ਐਸ ਨੂੰ ਲollipops ਦਿੱਤਾ ਹੁਣ ਲollipops ਕਿਵੇਂ ਦਿੱਤਾ ਉਹ ਵੀ ਗੱਲਬਾਤ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ ਫਿਰ ਤੁਸੀਂ ਕਮੈਂਟ ਕਰਕੇ ਆਪਦੇ ਵਿਚਾਰ ਦਿਓ ਵੀ ਬਾਕੀ ਸਰਕਾਰ ਨੇ ਲollipops ਦਿੱਤਾ ਜਾਂ ਨੌਕਰੀ ਦਿੱਤੀ ਆ ਤਰਨ ਸ਼ਰਮੇ ਨੂੰ ਇਸ ਖਡਾਰੀ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੋ ਅੰਤਰਰਾਸ਼ਟਰੀ ਕਰਾਤੇ ਗੇਮ ਦਾ ਖਿਡਾਰੀ ਆ ਜਿਸ ਨੂੰ ਕਿ ਪੈਰਾਲਾਈਜ਼ ਹੋਇਆ ਪੈਰਾਲਾਈਜ਼ ਹੋਣ ਦੇ ਬਾਵਜੂਦ ਵੀ ਜਿਹੜਾ 18 ਕੰਟਰੀਆਂ ਦੇ ਵਿੱਚ ਖੇਡ ਕੇ ਆਇਆ 18 ਦੇਸ਼ਾਂ ਦੇ ਵਿੱਚੋਂ 골ਡ ਮੈਡਲ ਜਿੱਤ ਕੇ ਜਿਸ ਨੇ ਪੰਜਾਬ ਦੀ ਝੋਲੀ ਦੇ ਵਿੱਚ ਪਾਈ ਤੇ ਤਰਨ ਸ਼ਰਮਾ ਪਹਿਲਾ ਖਿਡਾਰੀ ਆ ਜਿਹੜਾ ਏਸ਼ੀਆ ਦੇ ਵਿੱਚੋਂ ਦੋ ਮੈਡਲ ਪੰਜਾਬ ਦੇ ਲਈ ਜਿੱਤ ਕੇ ਲੈ ਕੇ ਆਇਆ ਠੀਕ ਹੈ ਜੀ ਤੇ ਤਰਨ ਸ਼ਰਮਾ ਜਿਹੜੇ 18 ਦੇਸ਼ਾਂ ਦੇ ਵਿੱਚ ਖੇਡਣ ਗਿਆ ਉਹਨਾਂ ਦੇਸ਼ਾਂ ਦੇ ਵਿੱਚ ਜਾਣ ਦਾ ਖਰਚਾ, ਟਰੈਕਟਰ ਦਾ ਖਰਚਾ, ਉੱਥੇ ਜਾ ਕੇ ਰਹਿਣ ਦਾ ਖਰਚਾ, ਖਾਣ ਪੀਣ ਦਾ ਖਰਚਾ ਪੱਲਿਓ ਕਰਦਾ ਰਿਹਾ ਤਰਨ ਸ਼ਰਮਾ ਦਾ ਪਰਿਵਾਰ ਕਰਦਾ ਰਿਹਾ ਸਰਕਾਰ ਨੇ ਚਵਾਨੀ ਦੀ ਵੀ ਮਦਦ ਨਹੀਂ ਕੀਤੀ। ਉਸ ਤੋਂ ਬਾਅਦ ਜਦੋਂ ਤਰਨ ਸ਼ਰਮਾ ਜਿੱਤ ਕੇ ਇੰਡੀਆ ਦੇ ਵਿੱਚ ਆਉਂਦਾ, ਪੰਜਾਬ ਦੇ ਵਿੱਚ ਆਉਂਦਾ ਤਾਂ ਤਰਨ ਸ਼ਰਮਾ ਦਾ ਸਵਾਲਤ ਕਰਨ ਦੇ ਲਈ ਵੀ ਕੋਈ ਨਹੀਂ ਆਉਂਦਾ। ਤੇ ਉਸ ਤੋਂ ਬਾਅਦ ਅੱਗੇ ਸਰੋ 9 ਸਾਲ ਹੋ ਗਏ ਤਰਨ ਸ਼ਰਮੇ ਨੂੰ ਸਰਕਾਰ ਦੇ ਹਾਰੇ ਕੱਢ ਦੇ ਕੇ ਭਾਈ ਮੈਨੂੰ ਨੌਕਰੀ ਦੇ ਦੋ ਤਰਨ ਸ਼ਰਮਾ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਬਣਨਾ ਚਾਹੁੰਦਾ ਸੀ ਪਿਓ ਨੇ ਵੀ ਤਰਨ ਸ਼ਰਮੇ ਦੇ ਉੱਪਰ ਆਪਣੀ ਸਾਰੀ ਪੂੰਜੀ ਲਾਤੀ ਕਿਉਂਕਿ ਤਰਨ ਸ਼ਰਮੇ ਨੇ ਕਿਹਾ ਸੀ ਆਪਦੇ ਪਿਓ ਨੂੰ ਮੈਂ ਬਾਈ ਦੇ ਨਾਲ ਗੱਲਬਾਤਾਂ ਕੀਤੀਆਂ ਬਾਈ ਨੇ ਮੈਨੂੰ ਦੱਸਿਆ ਤਰਨ ਨੇ ਕਹਿੰਦਾ ਵੀ ਮੈਂ ਆਪਦੇ ਪਿਓ ਨੂੰ ਕਿਹਾ ਸੀ ਕਿ ਭਾਵੇਂ ਮੈਨੂੰ ਪੈਰਾਲਾਈਜ਼ ਹੋਇਆ ਪਰ ਮੈਂ ਤੋ ਤੁਹਾਡਾ ਨਾਮ ਦੁਨੀਆ ਭਰ ਦੇ ਵਿੱਚ ਰੋਸ਼ਨ ਕਰੂੰਗਾ ਵੀ ਮੈਂ ਇੱਕ ਇਹੋ ਜਿਹਾ ਮਕਾਮ ਹਾਸਲ ਕਰਨਾ ਤੇ ਉਹ ਮਕਾਮ ਤਰਨੁ ਸ਼ਰਮੇ ਨੇ ਹਾਸਲ ਵੀ ਕੀਤਾ 18 ਕੰਟਰੀਆਂ ਦੇ ਵਿੱਚੋਂ 골ਡ ਮੈਡਲ ਜਿੱਤ ਕੇ ਆਇਆ ਤੇ ਦੋ ਏਸ਼ੀਆ ਦੇ ਵਿੱਚੋਂ ਪੂਰੇ ਏਸ਼ੀਆ ਦੇ ਵਿੱਚੋਂ ਮੈਡਲ ਜਿੱਤ ਕੇ ਲੈ ਕੇ ਆਇਆ ਪੰਜਾਬ ਦੇ ਤੇ ਪਿਓ ਦਾ ਵੀ ਸੁਪਨਾ ਸੀ ਵੀ ਮੇਰੇ ਪੁੱਤ ਨੂੰ ਵਧੀਆ ਨੌਕਰੀ ਮਿਲੇ ਪਰ ਪਿਓ ਇਹ ਸੁਪਨਾ ਦੇਖਦੇ ਦੇਖਦੇ ਇਸ ਦੁਨੀਆ ਨੂੰ ਛੱਡ ਕੇ ਚਲੇ ਗਿਆ ਪਿਓ ਦੇ ਜਾਣ ਤੋਂ ਬਾਅਦ ਹੁਣ ਤਰਨ ਸ਼ਰਮੇ ਨੂੰ ਨੌਕਰੀ ਮਿਲੀ ਆ 9 ਸਾਲ ਹੜੇ ਕੱਢਣ ਤੋਂ ਬਾਅਦ ਜੀ ਨੇ 18 19 골ਡ ਮੈਡਲ ਜਿੱਤੇ ਹੁਣ ਉਸ ਖਿਡਾਰੀ ਨੂੰ ਸਰਕਾਰ ਦੀਆਂ ਮਿਹਨਤਾਂ ਕਰਨੀਆਂ ਪਈਆਂ ਵੀ ਭਾਈ ਮੈਨੂੰ ਨੌਕਰੀ ਦੇ ਦਿਓ ਇੱਕ ਚਵਾਨੀ ਦੀ ਵੀ ਮਦਦ ਸਰਕਾਰ ਨੇ ਤਰਨ ਸ਼ਰਮੇ ਦੀ ਨਹੀਂ ਕੀਤੀ ਹੜੇ ਕੱਢਦਾ ਰਿਆ ਧਰਨੇ ਲਾਉਂਦਾ ਰਿਆ ਪੁਲਿਸ ਚੱਕ ਕੇ ਲੈ ਜਾਂਦੀ ਸੀ ਜਦੋਂ ਗੱਲ ਸੋਸ਼ਲ ਮੀਡੀਆ ਦੇ ਉੱਪਰ ਆਈ ਲੋਕਾਂ ਨੇ ਗੱਲ ਫੜਾਈ ਵੀ ਭਾਈ ਤੁਸੀਂ ਖਿਡਾਰੀਆਂ ਦੇ ਨਾਲ ਇਹੋ ਜਿਹਾ ਪਰਹਾਰ ਕਰਦੇ ਹੋ ਖਿਡਾਰੀਆਂ ਨੂੰ ਕੋਈ ਨੌਕਰੀ ਨਹੀਂ ਕੋਈ ਸਹਾਇਤਾ ਨਹੀਂ ਆ ਹਰਿਆਣੇ ਦੇ ਵਿੱਚ ਜਾਓ ਜੇ ਖਿਡਾਰੀ ਸਟੇਟ ਜੱਤ ਕੇ ਆਉਂਦਾ ਨਾ ਪੰਜ ਚਾਰ ਲੱਖ ਰੁਪਈਆ ਦਿੰਦੇ ਆ ਇਨਾਮ ਦੇ ਵਜੋਂ ਤੇ ਇਧਰ ਸਾਡਾ ਅੰਤਰਰਾਸ਼ਟਰੀ ਪਲੇਅਰ ਸਟੇਟ ਛੱਡੋ ਏਸ਼ੀਆ ਦੇ ਵਿੱਚੋਂ ਦੋ ਮੈਡਲ ਜਿੱਤ ਕੇ ਲੈ ਆਇਆ ਤੇ ਉਹਦੀ ਕਿਸੇ ਨੇ ਸਾਰਨੀ ਨਹੀਂ ਜਦੋਂ ਗੱਲ ਸੋਸ਼ਲ ਮੀਡੀਆ ਤੇ ਫੈਲੀ ਤਾਂ ਇੱਕ ਨੌਕਰੀ ਦੇ ਦਿੱਤੀ ਉਹ ਵੀ 12000 ਮਹੀਨੇ ਦੀ 12000 ਮਹੀਨੇ ਦੀ ਨੌਕਰੀ ਦਿੱਤੀ ਤਰਨ ਸ਼ਰਮੇ ਨੂੰ ਉਹ ਵੀ ਕੱਚਾ ਭਰਤੀ ਕੀਤਾ ਤੇ ਲollipops ਇਹ ਕਹਿ ਕੇ ਦੇਤਾ ਵੀ ਤਿੰਨ ਸਾਲਾਂ ਦੇ ਬਾਅਦ ਭਾਈ ਤੈਨੂੰ ਪੱਕਾ ਕਰਾਂਗੇ 18 ਦੇਸ਼ਾਂ ਦੇ ਵਿੱਚ ਜਾ ਕੇ ਖੇਡਣ ਦਾ ਖਰਚਾ ਕਿੰਨਾ ਹੁੰਦਾ ਭਾਈ ਮੈਨੂੰ ਕਮੈਂਟ ਕਰਕੇ ਦੱਸੋ ਸਰਕਾਰ ਨੇ ਦਿਵਾਨੀ ਦੀ ਮਦਦ ਨਹੀਂ ਕੀਤੀ ਤਰਨ ਸ਼ਰਮਾ ਦੀ ਕਰੋੜਾ ਰੁਪਈਆ ਤਾਂ ਉਹਨੇ 18 ਦੇਸ਼ਾਂ ਦੇ ਵਿੱਚ ਜਾ ਕੇ ਖੇਡਣ ਦੇ ਲਈ ਖਰਚਦਾ 33 ਸਾਲ ਦੀ ਇਹਦੀ ਉਮਰ ਹੋ ਗਈ ਤੇ ਤੁਸੀਂ ਕਹਨੇ ਉਹ ਵੀ ਤਿੰਨ ਸਾਲਾਂ ਦੇ ਬਾਅਦ ਤੈਨੂੰ ਪੱਕਾ ਕਰਾਂਗੇ 40-45 ਸਾਲ ਦੀ ਉਮਰ ਤੱਕ ਬੰਦਾ ਕੰਮ ਕਰਦਾ ਹੁਣ ਜਿਹੜਾ ਨੇ ਕਰੋੜਾ ਰੁਪਈਆ ਖਰਚਿਆਗਾ ਬਾਹਰ ਜਾ ਕੇ ਖੇਡਣ ਦੇ ਲਈ ਉਹ ਕਦੋਂ ਪੂਰਾ ਹੋਊਗਾ ਤੇ ਅੰਤਰਰਾਸ਼ਟਰੀ ਖਿਡਾਰੀ ਨੂੰ ਤੁਸੀਂ 12000 ਮਹੀਨੇ ਦੀ ਨੌਕਰੀ ਇਹ ਕਹਿ ਕੇ ਦਿੰਦੇ ਹੋ ਵੀ 3 ਸਾਲ ਦੇ ਬਾਅਦ ਤੈਨੂੰ ਪੱਕਾ ਕਰਾਂਗੇ ਹੁਣ ਮੈਨੂੰ ਇੱਥੇ ਸਰਕਾਰ ਜਵਾਬ ਦੇਵੇ ਵੀ ਇਸ ਖਿਡਾਰੀ ਨੂੰ ਚੰਗੀ ਨੌਕਰੀ ਤੁਸੀਂ ਇਸ ਕਰਕੇ ਨਹੀਂ ਦਿੱਤੀ ਕਿਉਂਕਿ ਇਸ ਨੂੰ ਪੈਰਾਲਾਈਜ਼ ਹੋਇਆ ਐਸ ਨੂੰ ਤੁਸੀਂ 9 ਸਾਲ ਹਾਰੇ ਕੱਡਾਂ ਦੇ ਬਾਬਯੂਦ ਵੀ ਪੱਕਾ ਇਸ ਕਰਕੇ ਨਹੀਂ ਭਰਤੀ ਕੀਤਾ ਵੀ ਐਸ ਨੂੰ ਪੈਰਾਲਾਈਜ਼ ਹੋ ਜਾਏ ਤੰਦਰੁਸਤ ਨਹੀਂ ਹੈਗਾ ਹੁਣ ਸਰਕਾਰ ਮੈਨੂੰ ਜਵਾਬ ਦੇਵੇ ਵੀ ਪੂਰੇ ਏਸ਼ੀਆ ਦੇ ਵਿੱਚੋਂ 2 ਮੈਡਲ ਜਿੱਤ ਕੇ ਪੰਜਾਬ ਦੀ ਝੋਲੀ ਦੇ ਵਿੱਚ ਪਾਉਣ ਵਾਲੇ ਬੰਦੇ ਨੂੰ ਤੁਸੀਂ 33 ਸਾਲ ਦੀ ਉਮਰ ਦੇ ਵਿੱਚ 9 ਸਾਲ ਹਣੇ ਕਢਾਉਣ ਤੋਂ ਬਾਅਦ ਕੱਚਾ ਭਰਤੀ ਕਰੋਗੇ ਉਹ ਵੀ 12000 ਤਨਖਾਹ ਤੇ ਫੇਰ ਤੁਸੀਂ ਮਹਿਮਾ ਚਲਾਉ ਲਿਓ ਪਿੰਡਾਂ ਦੇ ਵਿੱਚ ਵੀ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢੋ ਕਿਵੇਂ ਕੱਢਣਾ ਜੀ ਖਡਾਰੀਆਂ ਦੀ ਤਾਂ ਇਹ ਦੁਰਦਸ਼ਾ ਹੋ ਰਹੀ ਆ ਹੁਣ ਮੈਨੂੰ ਦੱਸੋ 33 ਸਾਲ ਦੀ ਉਮਰ ਆ ਤਰਨ ਸ਼ਰਮੇ ਦੀ ਪੈਰਾਲਾਈਜ਼ ਉਹਨੂੰ ਹੋਇਆ ਹੋਇਆਗਾ ਤੇ 12000 ਮਹੀਨੇ ਦੀ ਤੁਸੀਂ ਉਹਨੂੰ ਨੌਕਰੀ ਦਿੱਤੀ ਆ ਨਿਊ ਚੈਨਲ ਵਾਲੇ ਹੈਡਿੰਗ ਕੀ ਲਾਉਂਦੇ ਆ ਵੀ ਸਰਕਾਰੀ ਨੌਕਰੀ ਮਿਲ ਗਈ ਉਹ ਸ਼ਰਮ ਕਰ ਲੋ ਯਾਰ ਖਬਰਾਂ ਵਾਲਿਆਂ ਨੂੰ ਮੈਂ ਬੇਨਤੀ ਕਰਦਾ ਸ਼ਰਮ ਕਰੋ ਉਹ ਖੋਲ ਯਾਰ ਆ ਦੇਖੋ ਤੁਸੀਂ ਕੀ ਹੈਡਿੰਗ ਲਾਏ ਹੋਏ ਆ ਆ ਦੇਖੋ ਉੱਪਰ ਕੀ ਹੈਡਿੰਗ ਲਾਇਆ ਦਿਖਾਈ ਧਿਆਨ ਦੇ ਨਾਲ ਸਰਕਾਰੀ ਨੌਕਰੀ ਮਿਲ ਗਈ ਓਏ ਆਏ ਵੀ ਦੱਸੋ ਵੀ 9 ਸਾਲ ਹਾਰੇ ਕੱਢਣ ਤੋਂ ਬਾਅਦ 23 ਸਾਲ ਗੇਮ ਖੇਡਣ ਤੋਂ ਬਾਅਦ 12000 ਦੀ ਨੌਕਰੀ ਦਿੱਤੀ ਆ 33 ਸਾਲ ਦੀ ਉਮਰ 'ਚ ਜਾ ਕੇ ਇੱਕ ਪੈਰਾਲਾਈਜ਼ ਖੜਾ ਰੀ ਨੂੰ ਇਹ ਵੀ ਦੱਸੋ ਯਾਰ ਖਬਰਾਂ ਦੇ ਵਿੱਚ ਤੁਸੀਂ ਸੱਚ ਕਿਉਂ ਨਹੀਂ ਦੱਸਦੇ ਸਾਡੇ ਲੋਕਾਂ ਦਾ ਤੱਕ ਤੁਸੀਂ ਅਸਲੀ ਖਬਰ ਪਹੁੰਚਦੀ ਕਰੋ ਜੋ ਸਚਾਈ ਆ ਤੇ ਸਰਕਾਰ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਸ ਖਿਡਾਰੀ ਦਾ ਬਣਦਾ ਮੁੱਲ ਤਾਂ ਉਸ ਨੂੰ ਦੋ ਯਾਰ ਬਣਦਾ ਮਾਨ ਸਨਮਾਨ ਤਾਂ ਦੋ ਜਦੋਂ ਸਟੇਟ ਜਿੱਤਿਆ ਤਾਂ ਨਹੀਂ ਤੁਸੀਂ ਉਹਨੂੰ ਪੁੱਛਿਆ 9 ਸਾਲ ਤੋਂ ਮਿਹਨਤਾਂ ਕਰੀ ਗਿਆ ਉਹ ਜੇ ਸੋਸ਼ਲ ਮੀਡੀਆ ਦੇ ਉੱਪਰ ਗੱਲ ਨਾ ਆਉਂਦੀ ਨਾ ਕਿਸੇ ਨੇ ਬਾਹਰ ਹੀ ਫੜਨੀ ਸੀ ਸੋ ਇਸ ਕਰਕੇ ਆਹ ਪਿੰਡਾਂ ਦੇ ਵਿੱਚ ਮਹਿਮਾ ਚਲਾਉਣ ਦੇ ਨਾਲ ਨਹੀਂ ਕੁਝ ਹੋਣਾ ਖਿਡਾਰੀਆਂ ਨੂੰ ਬਣਦਾ ਸਨਮਾਨ ਦਿਵੋ ਉਹਨਾਂ ਨੂੰ ਸਰਕਾਰ ਦੇ ਅੱਗੇ ਮੈਂ ਬੇਨਤੀ ਕਰਦਾ ਉਹਨਾਂ ਦੀ ਡਾਈਟ ਦਾ ਖਰਚਾ ਚੱਕੋ ਨੌਜਵਾਨ ਆਪੇ ਨਸ਼ੇ ਦੀ ਦਲਦਲ ਦੇ ਵਿੱਚੋਂ ਬਾਹਰ ਨਿਕਲੇ ਆਉਂਗੇ ਜੇ ਕੋਈ ਖਡਾਰੀ ਸਟੇਟ ਜੱਟ ਦਾ ਘਟੋ ਘਟ 3-4 ਲੱਖ ਰੁਪਈਆ ਤਾਂ ਉਹਨੂੰ ਸਨਮਾਨ ਦੇਵੋ ਤਾਂ ਕਿ ਉਸ ਖਡਾਰੀ ਦੇ ਵੱਲ ਵੇਖ ਕੇ ਹੋਰ ਨੌਜਵਾਨਾ ਜਿਹੜੇ ਉਹ ਵੀ ਖੇਡਣਾ ਸ਼ੁਰੂ ਕਰਨ ਪਰ ਇੱਥੇ ਉਲਟਾ ਹੋ ਰਿਹਾ ਜੀ ਇੱਥੇ ਖਡਾਰੀਆਂ ਨੂੰ ਏਸ਼ੀਆ ਦੇ ਵਿੱਚੋਂ ਦੋ ਮੈਡਲ ਜਿੱਤਣ ਦੇ ਬਾਵਜੂਦ ਵੀ ਹਾਰੇ ਕੱਢਣੇ ਪੈਂਦੇ ਆ ਮੀਡੀਆ ਦਾ ਸਹਾਰਾ ਲੈਣਾ ਪੈਂਦਾ ਸ਼ਹਿਰਾਂ ਦੇ ਵਿੱਚ ਜਾ ਕੇ ਬੂਟ ਪਾਲਸ਼ਾ ਕਰਨੀਆਂ ਪੈਂਦੀਆਂ ਨੇ ਫੇਰ ਜਾ ਕੇ ਉਹਨੂੰ 33 ਸਾਲ ਦੀ ਉਮਰ ਦੇ ਵਿੱਚ 10 ਸਾਲ ਹੜੇ ਕੱਢਣ ਤੋਂ ਬਾਅਦ 12000 ਦੀ ਨੌਕਰੀ ਮਿਲਦੀ ਆ ਇਹ ਹਾਲਾਤ ਆ ਜੀ ਇੱਥੋਂ ਇਹ ਸੱਚਾਈ ਆ ਖਬਰਾਂ ਵਾਲਿਆਂ ਨੂੰ ਬੇਨਤੀ ਕਰਦਾ ਵੀ ਆਹ ਸੱਚਾਈ ਦਿਖਾਓ ਹੁਣ ਤੁਸੀਂ ਮੈਨੂੰ ਦੱਸੋ ਵੀ ਸਰਕਾਰ ਨੇ ਇਹ ਤਰਨ ਸ਼ਰਮੇ ਨੂੰ ਲollipops ਨਹੀਂ ਤਾਂ ਹੋਰ ਕੀ ਦਿੱਤਾ ਭਾਈ ਹੁਣ ਆਪਦੇ ਵਿਚਾਰ ਮੈਨੂੰ ਦੱਸ ਦਿਓ ਤੁਸੀਂ ਕਮੈਂਟ ਕਰਕੇ ਜਿਹੜੀ ਨੌਕਰੀ ਦਾ ਹੱਕਦਾਰ ਹੈ ਤਰਨ ਸ਼ਰਮੇ ਨੂੰ ਉਹ ਨੌਕਰੀ ਮਿਲਣੀ ਚਾਹੀਦੀ ਹੈ ਘੱਟੋ ਘੱਟ 60-70 ਹਜ਼ਾਰ ਰੁਪਏ ਹਜੇ ਤੁਸੀਂ ਕਹਿੰਦੇ ਹੋ ਵੀ 3 ਸਾਲ ਬਾਅਦ ਉਹਨੂੰ ਪੱਕਾ ਕਰਾਂਗੇ 33 ਸਾਲ ਦੀ ਉਮਰ ਤਾਂ ਤਰਨ ਸ਼ਰਮੇ ਦੀ ਹੋਗੀ 36 ਸਾਲ ਦੀ ਉਮਰ 'ਚ ਜਾ ਕੇ ਤੁਸੀਂ ਕਹਿੰਦੇ ਉਹਨੂੰ ਪੱਕਾ ਕਰਾਂਗੇ ਜੀ ਅਸੀਂ ਸਰਕਾਰੀ ਨੌਕਰੀ ਲਈ ਵਾਹੋ ਤੁਹਾਡੇ ਵਾਹ ਨਹੀਂ ਤੇਰੇ ਸਰਕਾਰੀ ਆਹਾਂ ਸਚਾਈ ਆ ਲੋਕੋ ਦੇਖ ਲਓ ਆਹ ਮੁੱਲ ਪੈਂਦਾ ਖੜਾਰੀਆਂ ਦਾ ਆਹ ਮੁੱਲ ਪੈਂਦਾਗਾ ਇੱਥੇ ਝੂਠਿਆਂ ਨੂੰ ਕੁਰਸੀਆਂ ਮਿਲਦੀਆਂ ਨੇ ਤੇ ਜਿਹੜੇ ਸਾਡੇ ਚੰਗੇ ਖਿਡਾਰੀ ਆ ਉਹਨਾਂ ਦੀ ਆ ਦੁਰਦਸ਼ਾ ਕੀਤੀ ਜਾਂਦੀ ਹੈ। ਫੋਕੀ ਬਾਵਾ ਭਰਾਵੋ ਆ ਸੋਸ਼ਲ ਮੀਡੀਆ ਦੇ ਉੱਪਰ ਜੋ ਦਿਖਾਈ ਜਾ ਰਹੀ ਆ ਫੋਕੀ ਬਾਵਾ ਸਚਾਈ ਇਹ ਆ ਇਹ ਸਚਾਈ ਇਹ ਸਚਾਈ ਸਾਡੇ ਲੋਕਾਂ ਤੱਕ ਪਹੁੰਚਦੀ ਕਰੋ ਤਾਂ ਕਿ ਇਹ ਸਚਾਈ ਸਾਡੇ ਲੋਕਾਂ ਨੂੰ ਪਤਾ ਲੱਗੇ ਵੀ ਆ ਸਨਮਾਨ ਕੀਤਾ ਜਾਂਦਾ ਜੀ ਖਿਡਾਰੀਆਂ ਦਾ ਪੰਜਾਬ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।